ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਤਾਂ ਪਾਣੀ ਨੂੰ ਗੁਰਬਾਣੀ ਦੇ ਵਿੱਚ ਪਿਤਾ ਦਾ ਦਰਜਾ ਜਿਹੜਾ ਦਿੱਤਾ ਗਿਆ, ਤੇ ਅਸੀਂ ਇਸ ਪਿਤਾ ਨਾਲ ਕੀ ਵਰਤਾਰਾ ਕਰ ਰਹੇ ਹਾਂ? ਆਹ ਸਾਹਮਣੇ ਹੈ, ਨਹਿਰ ਦੇ ਵਿੱਚ ਗੰਦ ਸੁੱਟਿਆ ਗਿਆ। ਇਹ ਗੰਦ ਹੈ ਜਿਹੜਾ ਕੇਲਿਆਂ ਦੀ ਰਹਿੰਦ ਖੂੰਹਦ ਹੈ। ਕੋਈ ਛੋਟਾ ਕੈਂਟਰ ਜਾਂ ਕੋਈ ਟਰੱਕ ਦੇ ਵਿੱਚ ਜਿਹੜੀ ਰਹਿੰਦੀ ਹੋਊਗੀ, ਉਹ ਨਹਿਰ ਦੇ ਵਿੱਚ ਸੁੱਟ ਗਿਆ। ਅੱਗੇ ਅੱਗੇ ਦੇਖੀ ਜਾਇਓ, ਪੁਲ ਥੱਲੋਂ ਦੀ ਪਾਣੀ ਤਾਂ ਲੰਘ ਜਾਂਦਾ ਹੈ, ਪਰ ਗੰਦ ਹੈ ਜਿਹੜਾ ਉਹ ਅੜ ਜਾਂਦਾ। ਫਿਰ ਕੋਈ ਨਹਿਰ ਪੱਕੀ ਹੈ, ਇਹ ਮਾਇਨੇ ਨਹੀਂ ਰੱਖਦੀ। ਜਦੋਂ ਪੁਲਾਂ ਦੇ ਥੱਲੇ ਇਸ ਤਰ੍ਹਾਂ ਗੰਦ ਫਸਦਾ ਹੈ ਤਾਂ ਪਿੱਛੇ ਪਾਣੀ ਜਿਹੜਾ ਚੜੂਗਾ, ਫਿਰ ਨਹਿਰ ਟੁੱਟੂਗੀ, ਫਿਰ ਫਸਲਾਂ ਦਾ ਨੁਕਸਾਨ ਹੁੰਦਾ। ਜੋ ਇਹਦੇ ਵਿੱਚੋਂ ਨਾਲਾਂ ਨਿਕਲਦੀਆਂ ਨੇ, ਖਾਲ ਨਿਕਲਦੇ ਹੈ, ਉਹ ਬੰਦ ਹੁੰਦੇ ਹੈ, ਅਤੇ ਅਕਸਰ ਫਿਰ ਆਪਾਂ ਸਰਕਾਰਾਂ ਨੂੰ ਮਾੜਾ ਕਹਿੰਦੇ ਹਾਂ। ਹੁਣ ਕਿਹੜੀ ਸਰਕਾਰ ਕਹਿੰਦੀ ਹੈ ਵੀ ਨਹਿਰ ਦੇ ਵਿੱਚ ਗੰਦ ਸੁੱਟੋ? ਇਕੱਲਾ ਆਹੀ ਗੰਦ ਨਹੀਂ, ਕੋਈ ਪਖੰਡੀ ਲਾਣੇ ਨੇ ਟੂਣਾ ਦੱਸਿਆ, ਚੱਕ ਕੇ ਗੁੱਟ ਜਿਹੜੇ ਇਹ 'ਚ ਸਿੱਟ ਦਿੰਦੇ ਨੇ। ਕੋਈ ਲਾਲ ਰੰਗ ਦੀ ਚੁੰਨੀ ਦੇ ਵਿੱਚ ਪਖੰਡੀ ਲਾਣੇ ਨੇ ਦੱਸ ਤਾਂ ਆਹ ਚੀਜ਼ਾਂ ਮਿਲਾ ਕੇ ਨਹਿਰ 'ਚ ਸਿੱਟਿਓ ਜੀ। ਕੋਈ ਕਹਿੰਦਾ ਪਣਾਈ 'ਚ ਸਿੱਟੋ, ਕੋਈ ਕਹਿੰਦਾ ਸਵਾਈ 'ਚ ਸਿੱਟੋ। ਕਿਸੇ ਦੇ ਜਵਾਕ ਨਹੀਂ ਹੁੰਦਾ, ਕੋਈ ਕਿਸੇ ਨੂੰ ਬਿਮਾਰੀ ਹੈ, ਤਾਂ ਨਹਿਰ 'ਚ ਆ ਕੇ ਦਾੜ ਦੇ ਮਾਰਦੇ ਹੈ। ਉਹ ਭੁੱਲ ਜਾਂਦੇ ਆ ਕਿ ਇਹ ਪਾਣੀ ਕਿਸੇ ਨੇ ਪੀਣਾ ਗਾ, ਇਹ ਪਾਣੀ ਕਿਸੇ ਨੇ ਆਪਣੀ ਫਸਲ ਨੂੰ ਲਾਉਣਾ ਗਾ। ਸਭ ਤੋਂ ਵੱਡੀ ਗੱਲ, ਇਹ ਪਾਣੀ ਵਾਟਰ ਵਰਕਸ ਰਾਹੀਂ ਤੁਹਾਡੇ ਢਿੱਡ 'ਚ ਹੀ ਜਾਣਾ। ਟੂਟੀਆਂ ਵਾਲਾ ਪਾਣੀ ਆਪਾਂ ਪੀਂਦੇ ਹਾਂ, ਕਿੰਨੇ ਘਰਾਂ ਦੇ ਟੂਟੀਆਂ ਲੱਗੀਆਂ ਨੇ, ਤਾਂ ਉੱਥੇ ਲੱਗੇ ਹੋਏ ਫਿਲਟਰ ਕੀ ਕਰਨਗੇ ਜਦੋਂ ਨਿਰਾ ਹੀ ਗੰਦ ਆਪਾਂ ਨਹਿਰਾਂ 'ਚ ਸਿੱਟੀ ਜਾਂਦੇ ਹਾਂ? ਜੇ ਕੋਈ ਪਸ਼ੂ ਮਰ ਗਿਆ, ਚੱਕ ਕੇ ਉਹ ਵੀ ਨਹਿਰ 'ਚ ਮਾਰਦੇ ਆ। ਉਹ ਕਿਸੇ ਪੁਲ ਥੱਲੇ ਲੱਗ ਜਾਂਦਾ, ਗਲ ਜਾਂਦਾ, ਹੌਲੀ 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 ਕਰਕੇ ਉਹ ਗਲਿਆ ਹੋਇਆ ਸਰੀਰ ਜਿਹੜਾ ਪਾਣੀ ਦੇ ਵਿੱਚ ਮਿਲੀ ਜਾਂਦਾ, ਅਤੇ ਫਿਰ ਉਹੀ ਟੂਟੀ ਵਾਲਾ ਪਾਣੀ ਆਪਾਂ ਪੀ ਲੈਂਦੇ ਹਾਂ, ਬਿਮਾਰੀ ਤਾਂ ਲੱਗਣੀ ਹੈ। ਇਸ ਤੋਂ ਇਲਾਵਾ ਕੋਈ ਖਾਲੀ ਬੋਤਲ ਹੈ, ਉਹ ਨਹਿਰ 'ਚ, ਕੋਈ ਖੱਬਲ ਪੱਲਾ ਹੈ, ਉਹ ਨਹਿਰ 'ਚ, ਕਿਸੇ ਨੇ ਕੋਈ ਸੱਪ ਮਾਰਤਾ, ਚੂਹਾ ਮਾਰਤਾ, ਉਹ ਨਹਿਰ 'ਚ, ਕੋਈ ਗੁੱਦਾ ਹੈ, ਉਹ ਨਹਿਰ 'ਚ, ਨਾਰੀਅਲ ਦੇ ਗੁੱਟ ਉਹ ਨਹਿਰ 'ਚ, ਕੋਈ ਮੂਰਤੀ ਹੈ, ਕੋਈ ਪੁਰਾਣੀਆਂ ਫੋਟੋਆਂ ਨੇ, ਉਹ ਨਹਿਰ 'ਚ। ਇਹ ਡੰਪ ਬਣਾਤਾ ਨਹਿਰਾਂ ਨੂੰ। ਸਰਕਾਰ ਨਹਿਰਾਂ ਪੱਕੀਆਂ ਕਰਕੇ ਕੀ ਕਰੂਗੀ? ਆਹ ਦੇਖ ਲਓ, ਇਹ ਨਰਿੰਦਰਪੁਰੇ ਪੁਲ ਦੇ ਕੋਲੇ ਜਾ ਕੇ ਵੀਡੀਓ ਬਣਾਈ ਸੀ, ਉੱਥੇ ਤੱਕ ਮਲਬਾ ਜਿਹੜਾ ਇਹ ਪਹੁੰਚ ਗਿਆ, ਇੰਨਾ ਆਈ ਜਾਂਦਾ। ਪੁਲ ਵੀ ਤੁਸੀਂ ਦੇਖ ਲਿਆ ਹੋਣਾ, ਪੁਲ ਦੇ ਥੱਲੇ ਕਿਵੇਂ ਫਸਿਆ ਖੜ੍ਹਾ ਸੀਗਾ। ਜਿਹੜਾ ਕੋਈ ਨਵਾਂ ਜਾਂ ਕੋਈ ਨੀਵਾਂ ਪੁਲ ਹੈਗਾ, ਉੱਥੇ ਜਦੋਂ ਸਾਰਾ ਮਲਬਾ ਲੱਗ ਗਿਆ ਤਾਂ ਪਾਣੀ ਨਹਿਰ ਦੇ ਵਿੱਚ ਕਿੰਨਾ ਚੜੂਗਾ?
ਫਿਰ ਆਪਾਂ ਦੋਸ਼ ਲਾ ਦਿੰਦੇ ਹਾਂ ਕਿ ਜੀ ਨਹਿਰ 'ਚ ਤਾਂ ਮਟੀਰੀਅਲ ਮਾੜਾ ਲਾਇਆ, ਐਂ ਨਹਿਰ ਕਿਵੇਂ ਟੁੱਟ ਜੂ, ਇਹ ਤਾਂ ਪੱਕੀ ਸੀ। ਪੱਕੀ ਨਹਿਰ ਕੀ ਕਰੂਗੀ ਇੰਨੇ ਪਾਣੀ ਦੇ ਦਬਾਅ ਥੱਲੇ, ਜਦੋਂ ਮੂਹਰੇ ਪੁਲ ਦੇ ਥੱਲੇ ਤਾਂ ਆਹ ਲੱਗ ਗਿਆ ਬੰਨ੍ਹ। ਆਹ ਦੇਖ ਲਓ, ਧੁਰ ਤੱਕ ਜਾਂਦਾ। ਹੋਰ ਪਤਾ ਨਹੀਂ ਕੀ ਕੁਝ ਨਹਿਰ ਦੇ ਵਿੱਚ ਲੋਕ ਆ ਜਿਹੜਾ ਸੁੱਟਣ ਲੱਗ ਗਏ। ਇੱਥੋਂ ਤੱਕ ਕਿ ਮੌਕਾ ਦੇਖ ਕੇ ਜਿਹੜਾ ਫਲੱਸ਼ਾਂ ਦਾ ਗੰਦਾ ਪਾਣੀ ਚੱਕਦੇ ਨੇ, ਦੇਰ ਸਵੇਰ ਜਿਹੜਾ ਉਹ ਵੀ ਨਹਿਰ 'ਚ ਸਿੱਟ ਜਾਂਦੇ। ਸੋ ਇੰਨਾ ਗੰਦ ਨਹਿਰਾਂ ਦੇ ਵਿੱਚ ਲੋਕ ਆ ਜਿਹੜੇ ਪਾਉਣ ਲੱਗ ਗਏ। ਇਸ ਪਾਣੀ ਨੂੰ ਗੁਰਬਾਣੀ ਦੇ ਵਿੱਚ ਪਿਤਾ ਦਾ ਦਰਜਾ ਜਿਹੜਾ ਦਿੱਤਾ ਹੋਇਆ, ਅਤੇ ਫਿਰ ਆਪਾਂ ਗੁਰਬਾਣੀ 'ਤੇ ਜਿਹੜਾ ਵਿਚਾਰ ਨਹੀਂ ਕਰਦੇ, ਉਹਨੂੰ ਪੜ੍ਹਦੇ ਹਾਂ, ਉਹ 'ਤੇ ਅਮਲ ਨਹੀਂ ਕਰਦੇ, ਤਾਂ ਹੀ ਅਸੀਂ ਰਾਹ ਤੋਂ ਭਟਕੇ ਹੋਏ ਹਾਂ। ਆਖਰ ਇਸ ਪਾਣੀ ਨੇ ਬੁਰਾ ਕੀ ਕੀਤਾ? ਗੁਰਬਾਣੀ ਵਿੱਚ ਇਹੀ ਜ਼ਿਕਰ ਆਉਂਦਾ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਹਵਾ ਨੂੰ ਜਿਹੜਾ ਗੁਰੂ ਕਿਹਾ ਗਿਆ, ਪਾਣੀ ਨੂੰ ਪਿਤਾ ਕਿਹਾ ਗਿਆ, ਧਰਤੀ ਨੂੰ ਮਾਤਾ ਕਿਹਾ ਗਿਆ। ਇਹ ਤਿੰਨੋਂ ਹੀ ਚੀਜ਼ਾਂ ਦੀ ਅਸੀਂ ਜਿਹੜੀ ਜਖਣਾ ਪੱਟਤੀ, ਛੱਡੀ ਨਹੀਂ। ਹਵਾ ਪ੍ਰਦੂਸ਼ਿਤ ਕਰਤੀ, ਪਾਣੀ ਅਸੀਂ ਗੰਧਲਾ ਕਰਤਾ, ਕੋਈ ਕੈਮੀਕਲ ਸਿੱਟੀ ਜਾਂਦਾ ਹੈ, ਕੋਈ ਆਹ ਟੂਣੇ ਟੱਪਿਆਂ ਵਾਲਾ ਸਮਾਨ ਸਿੱਟੀ ਜਾਂਦਾ ਹੈ, ਕੋਈ ਇਸ ਤਰ੍ਹਾਂ ਗੰਦ ਲਾ ਜਾਂਦਾ ਹੈ, ਅਤੇ ਧਰਤੀ ਨੂੰ ਅਸੀਂ ਬੰਜਰ ਬਣਾਈ ਜਾਂਦੇ ਹਾਂ, ਦਰੱਖਤ ਵੱਢੀ ਜਾਂਦੇ ਹਾਂ, ਹੋਰ ਪਤਾ ਨਹੀਂ ਕੀ ਕੁਝ ਕਰੀ ਜਾਂਦੇ ਹਾਂ। ਤਾਂ ਫਿਰ ਅਸੀਂ ਬਚਾਂਗੇ ਕਿਵੇਂ? ਫਿਰ ਆਪਾਂ ਕਹਿ ਦਿੰਦੇ ਹਾਂ ਕੁਦਰਤੀ ਕਰੋਪੀ ਆ ਗਈ ਜੀ, ਆਹ ਬਿਮਾਰੀ ਆ ਗਈ ਜੀ, ਆਹ ਵਾਇਰਸ ਆ ਗਿਆ ਜੀ। ਇਹ ਤਾਂ ਆਉਣੀ ਹੈ। ਕੁਦਰਤ ਦੇ ਨਾਲ ਛੇੜਛਾੜ ਕਰੋਗੇ ਤਾਂ ਇਹ ਸਭ ਕੁਝ ਜਿਹੜਾ ਆਊਗਾ। ਗਰਮੀ ਹੋ ਗਈ ਜੀ, ਏ ਸੀ ਨਹੀਂ ਕੂਲਿੰਗ ਕਰਦੇ ਜੀ। ਹੋਰ ਵੱਢ ਦਿਓ ਦਰੱਖਤ, ਜਿਹੜੇ ਰਹਿੰਦੇ ਆ ਉਹ ਵੀ ਵੱਢ ਦਿਓ, ਫਿਰ ਏ ਸੀ ਵਧੀਆ ਕੂਲਿੰਗ ਕਰਨਗੇ। ਏ ਸੀ ਕੀ ਕਰਨਗੇ? ਤਾਂ ਲੋਕਾਂ ਦੀ ਸੋਚ, ਮਾਨਸਿਕ ਪੱਖੋਂ ਲੋਕ ਆ ਜਿਹੜੇ ਉਹ ਬਿਮਾਰ ਹੋ ਚੁੱਕੇ ਆ। ਇਸ ਤੋਂ ਵੱਡੀ ਉਦਾਹਰਨ ਕੀ ਹੋਊਗੀ? ਪੰਜ ਛੇ ਮਿੰਟਾਂ ਦੀ ਇਹ ਵੀਡੀਓ ਹੈ, ਚਲਦੀ ਚਲਦੀ ਵੀਡੀਓ ਤੁਸੀਂ ਦੇਖ ਰਹੇ ਹੋ, ਹਜੇ ਤੱਕ ਜਿਹੜਾ ਇੰਨਾ ਲੰਬਾ ਇਹ ਗੰਦ ਹੈ ਜਿਹੜਾ ਇਹਦੇ ਵਿੱਚ ਪਿਆ ਹੋਇਆ ਨਹਿਰ ਦੇ ਵਿੱਚ। ਹੁਣ ਇਹਦਾ ਜ਼ਿੰਮੇਵਾਰ ਕੌਣ ਨੇ? ਲੋਕ। ਕਿਹੜੇ ਲੋਕ? ਜਿਹੜੀ ਮਾੜੀ ਸੋਚ ਰੱਖਦੇ ਆ, ਜਿਹੜਾ ਆਪਦਾ ਫਰਜ਼ ਜਿਹੜਾ ਸਮਝਦੇ ਨਹੀਂ। ਸਭ ਕੁਝ ਸਰਕਾਰਾਂ ਨਹੀਂ ਕਰਦੇ ਹੁੰਦੀਆਂ। ਹੁਣ ਇਹ ਸਰਕਾਰ ਕੱਢੂ ਆ ਕੇ ਇਹਦੇ ਸਿੱਟਦੇ ਕਿਉਂ? ਸਰਕਾਰਾਂ ਤਾਂ ਪਹਿਲਾਂ ਹੀ ਉਲਝੀਆਂ ਪਈਆਂ ਰਹਿੰਦੀਆਂ ਨੇ, ਉਹ ਕੀ ਕੀ ਕਰ ਦੇਣਗੀਆਂ। ਆਹ ਤਾਂ ਸਾਡਾ ਫਰਜ਼ ਹੈ ਪਾਣੀ ਨੂੰ ਸਾਫ਼ ਰੱਖ ਲਈਏ, ਆਪਦੇ ਵਾਹਣਾਂ ਨੂੰ ਪਾਣੀ ਅਸੀਂ ਲਾਉਂਦੇ ਹਾਂ। ਗਾਹਾਂ ਹੋਰ ਲੋੜਵੰਦ ਲੋਕ ਨੇ ਜਿਹੜੇ ਆਪਣੀ ਫਸਲ ਨੂੰ ਪਾਣੀ ਲਾਉਣਗੇ, ਤਾਂ ਉਹਨਾਂ ਦੇ ਵਾਹਣ 'ਚ ਇਹ ਜਾਊਗੀ। ਕਿੰਨਾ ਕੁ ਕੁਝ ਉਹ ਕੱਢ ਲੈਣਗੇ ਵਿਚਾਰੇ, ਕਿੰਨੇ ਔਖੇ ਹੋਣਗੇ, ਕਿੰਨੀਆਂ ਬਦਦੁਆਵਾਂ ਦੇਣਗੇ ਵੀ ਜਿਹਨੇ ਇਹ ਗੰਦ ਸੁੱਟਿਆ ਉਹਨਾਂ ਦਾ ਬੇੜਾ ਵਹਿ ਜੇ।